ਦਾ ਬੰਦਾ।
ਬਾਈ ਗੱਲਬਾਤ ਤਾਂ ਤੂੰ ਕਰੀ ਹੋਊਗੀ।
ਠੀਕ ਹੈ, ਲਿਆ। ਹੈਂ, ਗੱਲਬਾਤ ਤੂੰ ਆਦੀ ਕਰ।
ਮੈਂ ਹੀ ਕਰ ਲਾਂ।
ਹਾਂ।
ਹੋਰ ਬਾਈ?
ਬਾਈ ਹੋਰ ਜੀ, ਸਤਿ ਸ਼੍ਰੀ ਅਕਾਲ ਗੁਰੂ ਜੀ।
ਹੋਰ ਠੀਕ ਆ?
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ। ਕੋਈ ਨਾ, ਕੋਈ ਨਾ, ਕੋਈ ਨਾ।
ਹੋਰ ਜੀ।
ਹੋਰ ਕੰਮ ਕੁਮ ਆਉਂਦਾ ਤੈਨੂੰ ਪੂਰਾ ਵਧੀਆ?
ਕੰਮ ਕੁੰਮ ਮੈਂ ਕਰ ਦੇਣਾ ਕਰਦਾ ਬਾਈ।
ਲਾਂਭਾ ਨਾ ਦਵਾ ਦੀ ਕੋਈ ਦੇ ਵੀ।
ਨਾ ਨਾ ਕੋਈ ਗੱਲ ਬਾਈ, ਕੋਈ ਗੱਲ ਨਹੀਂ, ਮੈਂ ਆਪੇ ਹਾਂ ਨੂੰ ਬਾਈ, ਤੂੰ ਕਰ ਲਾ ਕੰਮ ਆਪਦਾ ਜਾ।
ਸੀਜ਼ਨ ਸੂਜ਼ਨ ਲਾਇਆ ਪਹਿਲਾਂ ਤੂੰ? ਸੀਜ਼ਨ ਸੂਜ਼ਨ ਲਾਇਆ ਮੈਂ ਕਿਹਾ ਤੈਨੂੰ ਪਹਿਲਾਂ ਕੋਈ ਕਿ ਕਿਵੇਂ?
ਬਾਈ ਮੈਂ ਸੀ ਸੀਜ਼ਨ ਬਹੁਤ ਲਾਏ ਆ ਸੀਜ਼ਨ ਕੰਮ ਬਾਈ ਮੈਂ ਤੈਨੂੰ ਦੱਸੀ ਆ ਨਾ, ਮੈਂ ਫੈਕਟਰੀ 'ਚ ਲੱਗਿਆ ਨਾ ਇਹਨਾਂ ਦੀ ਜਿੱਥੇ ਬਣਦੀਆਂ, ਇਹਦਾ ਕੁਝ ਵੀ ਨਹੀਂ, ਹਾਰੀ ਖੋਲ ਕੇ ਲੜ ਦੂੰ ਦਸ ਮਿੰਟਾਂ 'ਚ ਮੈਂ।
ਫਿਰ ਤਾਂ ਤੈਨੂੰ ਕੰਮ ਵਧ- ਵਧੀਆ ਆਉਂਦਾ। ਬਾ ਫਿਰ ਆਪਣਾ ਬੰਦਾ ਵੀ ਐਰ ਤੇ ਚਾਹੀਦਾ ਕੰਮ ਵਾਲਾ ਯਾਰ।
ਬਾਈ ਤੈਨੂੰ ਕੋਈ ਤਕਲੀਫ ਹੀ ਨਹੀਂ ਆਉਂਦੀ ਯਾਰ, ਗਰਦ ਕੱਢ ਦੂੰ।
ਫਿਰ ਮੈਂ ਇਥੋਂ ਘੱਟ ਵੱਧ ਰਿਹਾ ਜਾਂਦਾ ਮਸ਼ੀਨ ਕੋਲ, ਤਾਂ ਹੀ ਮੈਂ ਬੰਦਾ ਰੱਖਦਾ।
ਨਾ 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 ਬਾਈ, ਮੈਨੂੰ ਇੱਕ ਬੈਲ ਆ
ਹਾਂ,
ਕੱਲਾ ਯਾਰ ਦਾ ਲਾਉਣਾ, ਉਹ ਤੈਨੂੰ ਪਹਿਲਾਂ ਹੀ ਦੱਸਤਾ ਭਰਾਵਾ।
ਨਾ ਕੋਈ ਗੱਲ ਨਹੀਂ, ਐਡਾ ਤਾਂ ਮਾੜਾ ਮੋਟਾ ਤਾਂ ਚੱਲ ਚੱਲੀ ਜਾਂਦਾ, ਕੋਈ ਨਾ ਤੇ ਲਿਆ ਦਿਆ ਕਰਾਂਗੇ।
ਹਾਂ ਹਾਂ ਹੂੰ
ਤੇ ਮੇਰੀ ਗੱਲ ਸੁਣੋ, ਊਂ ਤਾਂ ਕੰਮ ਆਪਣਾ ਹੋਇਆ ਪਿਆ ਯਾਰ ਮਸ਼ੀਨ ਦਾ ਸਾਰਾ ਹੀ, ਆਪਾਂ ਮੁਕਾਤਾ ਕੰਮ ਤਾਂ।
ਹਾਂ ਹਾਂ ਠੀਕ ਆ ਭਾਈ।
ਤੇ ਉਹ ਪੱਖੇ ਦੇ ਯਾਰ ਫਿੱਟ ਕਰਨਾ ਆਪਾਂ, ਉਹਦੇ ਪੱਤੀ ਲਾਉਣ ਵਾਲੀ ਰਹਿੰਦੀ ਐ, ਤੇ ਉਹ ਪੱਤੀ ਲਿਆ ਕੇ ਲਾ ਤੇ ਪੱਖਾ ਫਿੱਟ ਕਰ।
ਹਾਂ ਪੱਖਾ ਬਾਈ ਮੈਂ ਕਰ ਦੇਣਾ ਦਸ ਮਿੰਟਾਂ 'ਚ ਫਿੱਟ, ਤੂੰ ਚਾਹ ਲਿਆ ਕਰਾ ਕੇ, ਚਾਹ ਚਾਹ ਲਿਆ ਕਰਾ ਕੇ।
ਹਾਂ, ਉਹ ਫਿੱਟ ਕਰ ਦੇ ਤੇ ਮੈਂ, ਹਾਂ ਮੈਂ ਚਾਹ ਚੂ ਲੈ ਕੇ ਆਉਣਾ ਤੇ ਤੂੰ ਉਹਨੇ ਫਿੱਟ ਕਰ, ਠੀਕ ਹੈ?
ਕੋਈ ਗੱਲ ਕੋਈ ਗੱਲ ਹੀ ਨਹੀਂ ਟੈਨਸ਼ਨ
ਤੇ ਆ ਗਿਆ ਮੈਂ ਕੋਈ ਨਾ, ਫਿਰ ਦੋ ਚਾਰ ਮਿੰਟਾਂ 'ਚ ਤੂੰ ਕਰ ਉਹਨੇ ਫਿੱਟ ਲਾ, ਤੇ ਦੇਖਦੇ ਆ।
ਉਹਦਾ ਕਰ ਦੂੰ ਮੇਰੀ ਗੱਲ। ਹਾਂ ਚੱਲ ਤੂੰ ਜਾ ਜਾ ਜਾ, ਕੋਈ ਨਾ ਕਰ ਦੂੰ। ਭੈਣ ਦੇ ਯਾਰ ਫੜਾਂ ਵਾਲੀਆਂ ਵੱਡੀਆਂ ਮਾਰ ਬੈਠੇ, ਕੰਮ ਟੇਢਾ ਨਾ ਹੋ ਜੇ ਕਿਤੇ। ਪੱਖਾ ਚੱਕ ਕੇ ਲਿਆ ਪਹਿਲਾਂ, ਫੇਰ ਦੇਖਦੇ ਆ ਕੀ ਬਣਦਾ, ਕਿੱਥੇ ਲਾਵਾਂ ਪੱਤੀ। ਇੱਥੇ ਵੀ ਲੋਟ ਰਹੂ, ਸਿੱਧੀ ਹਵਾ ਮਾਰੂ ਐ, ਚਲਾਉਣੀ ਤਾਂ ਆਪੇ ਹੀ ਹੈ। ਚੱਲ ਪੱਖਾ ਚੱਕ ਕੇ ਲਿਆ ਬਈ। ਮੈਂ ਪੁੱਛਣਾ ਭੁੱਲ ਗਏ, ਬਾਈ ਦੇ ਘਰੋਂ ਲਿਆਈਏ ਕਿ ਆਪਦੇ ਹੀ ਚੱਕ ਲਿਆ ਆ? ਸਾਲਾ ਸਮਾਨ ਤਾਂ ਸਾਰਾ ਲਿਆਂਦਾ, ਉਹ ਨਹੀਂ ਪਤਾ ਆ ਗਿਆ ਉਹ ਕਿ ਆਇਆ ਨਹੀਂ ਹੋਣਾ, ਪਰ ਐ ਨਹੀਂ ਮੈਂ ਦੱਸ ਕੇ ਗਿਆ ਵੀ ਕਿੱਥੇ ਜੇ ਜੜਨਾ, ਕਿੱਥੇ ਲਾਉਣਾ। ਇੱਥੇ ਤਾਂ ਨਹੀਂ ਲੋਟ ਆਉਣਾ ਨਾ, ਇੱਥੇ ਤਾਂ ਬਾਹਲਾ ਦੂਰ ਵਗ ਜੂ। ਆਏ। ਇੱਥੇ ਤਾਂ ਨਹੀਂ ਗੱਲ ਬਣਦੀ।